ਸਾਹਮਣੇ ਕਿਸਾਨ ਖੜਾ ਹੈ ਜਿਹਨੇ ਅੱਜ ਨਰਮਾ ਵੇਚਿਆ, ਉਹਨੂੰ ਪੁੱਛ ਲੈਂਦੇ ਆ। ਆ ਜਿਹੜਾ ਨਰਮਾ ਆਪਣਾ ਵਿਕਿਆ ਹੈ,
ਹਾਂਜੀ,
ਇਹ ਬੋਲੀ ਹੋ ਕੇ ਵਿਕਿਆ?
ਬੋਲੀ ਨਹੀਂ ਹੋਈ, ਪਰਚੀ ਸਿੱਧੀ ਹੈਗੀ।
ਕੀ ਰੇਟ?
ਇਹ ਇਕਵੰਜਾ ਸੌ ਇਕਵੰਜਾ ਲਿਖਿਆ ਹੈ, ਇਕਵੰਜਾ ਸੌ।
ਇਕਵੰਜਾ ਸੌ ਇਕਵੰਜਾ ਰੁਪਏ ਨਰਮਾ ਵਿਕਿਆ, ਜਦ ਕਿ ਇਹਦੀ MSP ਅਠੱਤਰ ਸੌ ਰੁਪਏ ਜਿਹੜੀ ਸੀਸੀਆਈ ਰੇਟ।
ਇਕਵੰਜਾ
ਦੋ ਦੋ ਰੇਟ ਨੇ।
ਦੋ ਰੇਟ ਨੇ। ਜੇ ਮੈਂ ਭੁੱਲਦਾ ਨਾ ਵਾਂ ਤੇ ਜੋ MSP ਅਠੱਤਰ ਸੌ ਰੁਪਈਆ ਤੇ ਇਹ ਨਰਮਾ ਵਿਕਿਆ ਇਕਵੰਜਾ ਸੌ ਇਕਵੰਜਾ ਰੁਪਈਆ, ਤੇ ਕੋਈ ਹਬੋਰ ਵਿੱਚ ਬੋਲੀ ਨਹੀਂ ਹੋ ਰਹੀ ਨਰਮੇ ਦੀ। ਮੈਨੂੰ ਇੱਕ ਸੱਜਣ ਨੇ ਫੋਨ ਕੀਤਾ ਸੀ, ਮੈਂ ਕਿਹਾ ਮੈਂ ਲੁਧਿਆਣੇ ਆ ਪਰ ਸ਼ਾਮ ਤੱਕ ਜ਼ਰੂਰ ਮੰਡੀ ਵਿੱਚ ਪਹੁੰਚਾਂਗਾ। ਕੁਲਬੀਰ ਸਿੰਘ ਮੰਮੂ ਖੇੜੇ ਤੋਂ ਜਿਹਨੇ ਮੈਨੂੰ ਫੋਨ ਕੀਤਾ ਸੀ। ਆ ਨਾਲ ਆਪਣੇ ਭਰਾ ਖੜੇ ਨੇ ਜਿਹੜੇ ਤੋਲੇ ਨੇ, ਨਰਮਾ ਤੋਲਦੇ ਨੇ, ਨਾਲ ਮਜ਼ਦੂਰ ਭਰਾ ਖੜੇ ਨੇ। ਬੋਲੀ ਹੁੰਦੀ?
ਨਹੀਂ ਨਹੀਂ, ਸਿਰਫ ਪਰਚੀ ਹੈ ਸਿੱਧੀ।
ਸਿੱਧਾ ਹੀ ਸਿੱਧੀ ਪਰਚੀ ਦਿੰਦੀ। ਕਿੱਡੀ ਵੱਡੀ ਲੁੱਟ ਏ! ਜ਼ਿਲ੍ਹੇ ਦਾ ਡੀਸੀ ਕਸਟੋਡੀਅਨ ਹੁੰਦਾ ਹੈ, ਉਹਦਾ ਫਰਜ਼ ਬਣਦਾ ਜ਼ਿਲ੍ਹੇ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਹਰੇਕ ਦੀ ਸਾਰ ਲਵੇ। ਇੱਥੇ ਸ਼ਰੇਆਮ ਆ ਨਰਮਾ ਜਿਹੜਾ ਫੁੱਲਾਂ ਵਰਗਾ ਨਰਮਾ ਕਹਿ ਸਕਦੇ ਆ। ਆ ਜਾ।
ਤੇ ਆਪਣਾ ਕੀ ਨਾਂ ਕੀ ਆਪਣਾ ਜੀ?
ਦੋ ਤਰ੍ਹਾਂ ਦੇ ਭਾਅ ਨੇ।
ਖੇਤਾਰਾਮ।
ਖੇਤਾਰਾਮ, ਪਿੰਡ ਕਿਹੜਾ?
ਹਾਂਜੀ, ਧਰਮਪੁਰਾ।
ਖੇਤਾਰਾਮ ਪਿੰਡ ਧਰਮਪੁਰਾ, ਬੇਵਸ ਹੋ ਕੇ ਘਰ ਚੱਲਿਆ, ਕੋਈ ਬੋਲੀ ਨਹੀਂ। ਇਕਵੰਜਾ ਸੌ ਇਕਵੰਜਾ ਰੁਪਏ ਨਰਮਾ ਵੇਚ ਕੇ ਚੱਲਿਆ।
ਹਾਂਜੀ, ਇਕਵੰਜਾ ਸੌ।
ਨਰਾ ਪਹਿਲਾ ਨਰਾਤਾ ਹੈ। ਨਾ ਇੱਥੇ ਮਾਰਕੀਟ ਕਮੇਟੀ ਦਾ ਚੇਅਰਮੈਨ ਹਬੋਰ ਦਾ ਜਿਹੜਾ ਕਿਸਾਨ ਦਾ ਭਰਾ ਆ, ਕਿਸਾਨ ਦਾ ਪੁੱਤਰ, ਲੱਖ ਲਾਹਨਤ ਹੈ ਤੇਰੇ ਤੇ। ਤੈਨੂੰ ਕਿਸਾਨ ਦਾ ਪੁੱਤ ਅਖਵਾਉਣ ਦੇ ਤੂੰ ਲਾਇਕ ਨਹੀਂ ਹੈਗਾ। ਲੱਖ ਲਾਹਨਤ ਤੇ ਫਾਜ਼ਿਲਕਾ ਦੇ ਜ਼ਿਲ੍ਹੇ ਦੇ ਪ੍ਰਸ਼ਾਸਨ ਤੇ, ਜਿਹਦਾ ਇੱਧਰ ਖਿਆਲ ਨਹੀਂ, ਉਧਰ ਕਿਸਾਨ ਹੜ੍ਹਾਂ ਨਾਲ ਮਾਰੇ ਗਏ, ਇੱਧਰ ਬਾਗ ਬਾਗਾਂ ਦਾ ਇਲਾਕਾ ਪਾਣੀ 'ਚ ਡੁੱਬ ਗਿਆ, ਕਿਸੇ ਨੇ ਸਾਰ ਨਹੀਂ ਲਈ। ਇੱਥੇ ਹਬੋਰ ਮੰਡੀ ਵਿੱਚ ਕਿਸਾਨ ਸ਼ਰੇਆਮ ਲੁੱਟਿਆ ਜਾ ਰਿਹਾ, ਚਿੱਟਾ ਸੋਨਾ।
ਚਿੱਟਾ ਸੋਨਾ।
ਲੱਖ ਲਾਹਨਤ ਤੇ ਤੁਹਾਡੇ ਤੇ। ਇਹ ਚਿੱਟਾ ਸੋਨਾ ਜਿਹੜਾ ਇਕਵੰਜਾ ਸੌ ਦੇ ਰੁਪਈਏ ਦੇ ਹਿਸਾਬ ਨਾਲ ਵਿਕ ਰਿਹਾ ਹੈ, ਅਠੱਤਰ ਸੌ ਦੇ ਲਗਭਗ MSP ਏ, ਤੇ ਜਿਹੜਾ ਸਿੱਧਾ ਸਿੱਧਾ ਕੁਆਂਟਲ ਮਗਰ ਸਤਾਈ ਛੱਬੀ ਸਤਾਈ ਸੌ ਰੁਪਈਆ ਖਾਣ ਦਾ ਇਹਨਾਂ ਨੇ ਤਰੀਕਾ ਲੱਭਿਆ ਆ, ਉਹ ਕਿਤੇ ਇੱਕ ਜੇਬ 'ਚ ਨਹੀਂ ਜਾਣਾ, ਸਾਡੇ ਸਿਸਟਮ ਨੇ ਵੀ ਖਾਣਾ ਹੈ। ਖੇਤਾਰਾਮ ਕਿਸਾਨ ਹੈ ਜਿਹੜਾ ਅੱਜ ਹਬੋਰ ਵਿੱਚੋਂ ਲੁਟੀਚ ਕੇ ਘਰ ਜਾ ਰਿਹਾ ਹੈ। ਇਹ ਆ ਸਾਡਾ ਸਿਸਟਮ, ਇਹਨੂੰ ਮੈਂ ਕਹਾਂਗਾ ਇਹ ਚੋਰ ਸਿਸਟਮ ਹੈ। ਸਿਰਫ ਇਹਨਾਂ ਦਾ ਇੱਕੋ ਹੀ ਧੰਦਾ ਹੈ, ਪੈਸਾ ਇਹ ਗੰਦ, ਇਹ ਸਾਡੇ ਇਹ ਜਿਹੇ ਨੇ, ਇਹ ਗੰਦ ਚੋਂ ਪੈਸਾ ਨਹੀਂ ਛੱਡਦੇ, ਗੰਦ ਚੋਂ ਵੀ ਪੈਸਾ ਲੱਭ ਲੈਣਗੇ। ਲੱਖ ਲਾਹਨਤ ਤੇ ਤੁਹਾਡੇ ਤੇ। ਬਸ ਆਹ ਤੁਹਾਨੂੰ ਮੈਂ ਆ ਖੇਤਾਰਾਮ ਆ ਚੰਗੀ ਤਰ੍ਹਾਂ ਵਿਖਾ ਦੇ, ਕਿਤੇ ਆਖਣ ਵੀ ਖੇਤਾਰਾਮ ਕਿੱਥੋਂ ਆ, ਧਰਮਪੁਰੇ ਦਾ।
ਧਰਮਪੁਰਾ ਜੀ।
ਆ ਸ਼ੈੱਡ ਨੰਬਰ ਕਿੰਨਾ?
ਅੱਠ ਨੰਬਰ।
ਅੱਠ ਸ਼ੈੱਡ ਨੰਬਰ। ਇਹ ਹਬੋਰ ਦਾਣਾ ਮੰਡੀ 'ਚ ਖੜੇ ਆ। ਆ ਮਜ਼ਦੂਰ ਭਰਾਵਾਂ ਦਿਖਾ ਦੇ, ਕਿਤੇ ਆਖਣ ਵੀ ਕੋਈ ਬੋਲੀ ਨਹੀਂ, ਕੋਈ ਸਿਸਟਮ ਨਹੀਂ।
ਆਹ ਸਾਰੀਆਂ ਢੇਰੀਆਂ ਐਵੇਂ ਹੋਈਆਂ।
ਸਾਰੀਆਂ ਢੇਰੀਆਂ ਐਵੇਂ ਨੇ। ਧੰਨਵਾਦ।